इंडिया में है है जो जो कर तो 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 है नहीं दूंगा है एक मिनट एक मिनट बैठिए ਯੋਗ ਨੂੰ ਆਉਂਦਾ ਹੈ ਬੜਾ ਇੱਕ ਗਿਆਨ ਕੰਨੀ ਵੀ ਥੋੜਾ ਜਿਹਾ ਸਮਝ ਆ ਗਿਆ ਲੋਕੋ ਇਦੇ ਵਿੱਚ ਅੱਜ ਤੁਹਾਨੂੰ ਅਸੀਂ ਇਸ ਕਰਕੇ ਇਨਵਾਈਟ ਕੀਤਾ ਜਿਹੜਾ ਸ਼ਹਿਰ ਦੇ ਵਿੱਚ ਜੰਡਿਆਲਾ ਕਸਬੇ ਦੇ ਵਿੱਚ ਫਰੋਤੀਆਂ ਦਾ ਦੌਰ ਚੱਲ ਰਿਹਾ ਸੀ ਉਹ ਕਾਫੀ ਲੋਕਾਂ ਦੇ ਵਿੱਚ ਇਹਦਾ ਸਹਿਮ ਸੀਗਾ ਤੇ ਸਾਡੀ ਟੀਮ ਨੇ ਐਸਐਚਓ ਮਖਤਿਆਰ ਸਿੰਘ, ਏਐਸਆਈ ਰਾਜਵੀਰ ਸਿੰਘ ਤੇ ਐਸਐਸਪੀ ਸਾਹਿਬ ਸਰਦਾਰ ਸਤੰਦਰ ਸਿੰਘ ਆਈਪੀਐਸ ਜੀ ਦੀ ਰਹਿਮਾਈ ਹੇਠ ਅਸੀਂ ਉਸੇ ਦਿਨ ਦੀਆਂ ਟੀਮਾਂ ਬਣਾਈਆਂ ਸੀ ਸਾਰੀਆਂ ਵੱਖ-ਵੱਖ ਸਾਰੇ ਜ਼ਿਲ੍ਹੇ ਦੇ ਐਸਐਚਓ ਇਹਦੇ ਵਿੱਚ ਲੱਗੇ ਹੋਏ ਸੀ ਇਹ ਉਹ ਚਲੋ ਸਾਡੀ ਇਹਦੇ ਵਿੱਚ ਕਾਮਯਾਬੀ ਐਸਐਚਓ ਸਾਹਿਬ ਤੇ ਰਾਜਵੀਰ ਨੂੰ ਮਿਲੀ ਹੈ ਇਹਨਾਂ ਨੇ ਬੜੀ ਮਿਹਨਤ ਕਰਕੇ ਇਸ ਕੇਸ ਨੂੰ ਟ੍ਰੇਸ ਕੀਤਾ ਸਾਡੇ ਇੱਥੇ ਤਿੰਨ ਚਾਰ ਵਾਰ ਦਾ ਤਾਂ ਫਰੋਤੀਆਂ ਹੋਈਆਂ ਸੀ ਉਹ ਕਾਰੋਬਾਰੀ ਜਿਹੜੇ ਆ ਉਹਨਾਂ ਨੂੰ ਬਾਹਰੋਂ ਯੂਐਸਏ ਦੇ ਨੰਬਰ ਤੋਂ ਉਧਰੋਂ ਕਾਲਾਂ ਆਉਂਦੀਆਂ ਸੀ ਤੇ ਧਮਕੀਆਂ ਦਿੱਤੀਆਂ ਗਈਆਂ ਪਹਿਲਾਂ ਫਿਰ ਉਹਨਾਂ ਦੇ ਘਰਾਂ ਦੇ ਉੱਤੇ ਫਾਇਰਿੰਗ ਕੀਤੀ ਗਈ ਤੇ ਅੱਜ ਸਾਡੇ ਜਿਹੜਾ ਹੈਗਾ ਅਸੀਂ ਇੱਕ ਬੰਦਾ ਜਿਹੜਾ ਉਹਨੂੰ ਅਸੀਂ ਅਰੈਸਟ ਕਰ ਲਿਆ ਇਹਨਾਂ ਦੀ ਤਫ਼ਤੀਸ਼ ਕੀ ਸਾਹਮਣੇ ਆ। ਮੁਦਲੀ ਤਫ਼ਤੀਸ਼ ਇਹੀ ਆ ਵੀ ਇਹ ਜਿਹੜੇ ਬਾਹਰ ਬੈਠੇ ਆ ਆਪਣੇ ਸਰਬੰਸ ਸਿੰਘ ਭੋਲਾ ਇਹ ਹਵੇਲੀਆਂ ਦਾ ਇੱਕ ਮਾਨ ਆ ਇਹ ਦੋਨੇ ਯੂਐਸਏ ਆ ਜੋ ਇਹਨਾਂ ਦੇ ਦੱਸਣ ਮੁਤਾਬਕ ਹੈਗਾ। ਇਹ ਬੰਦੇ ਆਪਰੇਟ ਕਰਦੇ ਇਹਨਾਂ ਤੋਂ ਅੱਗੇ ਉੱਥੇ ਹੋਰ ਬੰਦੇ ਵੀ ਹੈਗੇ ਆ ਜਿਹੜੇ ਮੇਨ ਕਿੰਗਪਿੰਨ ਹੈਗੇ ਇਹਨਾਂ ਦੇ। ਉਹਨਾਂ ਦੇ ਨਾਲ ਰਲ ਕੇ ਬਾਹਰੋਂ ਧਮਕੀਆਂ ਦਵਾਉਂਦੇ ਆ। ਤੇ ਕੁਝ ਬੰਦੇ ਜਿਹੜੇ ਅਸੀਂ ਤਿੰਨ ਚਾਰ ਹੋਰ ਨਾਮਜ਼ਦ ਕੀ ਕਿਸੇ ਦਾ ਕੰਮ ਰੈਕੀ ਕਰਨਾ, ਕਿਸੇ ਦਾ ਉਹਨਾਂ ਨੂੰ ਘਰ ਦਿਖਾ ਕੇ ਤੇ ਉਹਨਾਂ ਨੂੰ ਗਾਈਡ ਕਰਨਾ ਵੀ ਇਸ ਰਸਤੇ ਤੇ ਜਾਣਾ। ਇਹਦੇ ਵਿੱਚ ਅਸੀਂ ਟੋਟਲ 6 ਬੰਦੇ ਅਜੇ ਨਾਮਜਦ ਕੀਤੇ ਆ ਜਿਹੜੇ ਇਸ ਮਕਦਮੇ ਆਪਰੇ ਕੀਨੇ ਗਏ ਫੜੇ ਇੱਕ ਫੜ ਬੰਦਾ ਫੜਿਆ ਗਿਆ ਅਮਰਦੀਪ ਸਿੰਘ ਨਾਂ ਦਾ ਮਹਿਰਬਾਨਪੁਰਾ ਪਿੰਡ ਦਾ ਟੋਲ ਦੇ ਲੱਗੇ ਆ ਇਹ ਇੱਥੋਂ ਦਾ ਮੁੰਡਾ ਕੋਈ ਹਥਿਆਰ ਅੰਦਰ ਆ ਹਾਂਜੀ ਇੱਕ ਪਿਸਤਲ 30 ਬੋਰ ਦਾ ਤੇ 5 ਰੌਂਦ ਮਿਲੇ ਆ ਸਾਨੂੰ ਇਹਨਾਂ ਦਾ ਕੋਈ ਪਹਿਲਾ ਮਾਮਲਾ ਦਰਜ ਹੋਇਆ ਪਹਿਲਾਂ ਇਹਨਾਂ ਦੇ ਉੱਤੇ ਕਾਫੀ ਪਰਚੇ ਹੈਗੇ ਆ 307 ਦੇ ਐਕਸਾਈ ਦਾ ਕੰਮ ਕਰਦੇ ਰਹੇ ਇਹ ਡਰੱਗਸ ਦਾ ਉਹ ਇਹਨਾਂ ਤੇ ਪਰਚੇ ਦਰਜ ਹੋ ਗਏ ਉਹ ਵੀ ਤਾਂ ਖਲਾਸੇ ਹਾਂਜੀ ਹਾਂਜੀ ਬਿਲਕੁਲ ਜੀ ਬਿਲਕੁਲ ਅਜੇ ਤਾਂ ਸਾਡੀ ਮੁੰਡਲੀ ਤਫਤੀਸ਼ ਚੱਲੀ ਆ ਇੱਕ ਬੰਦਾ ਰਾਉਂਡ ਅਪ ਕੀਤਾ ਕਾਫੀ ਗੱਲਾਂ ਉਹ ਦੱਸ ਰਿਹਾ ਤੇ ਹੁਣ ਅਸੀਂ ਕੋਰਟ ਚ ਪੇਸ਼ ਕਰਕੇ ਦਾ ਰਿਮਾਂਡ ਲੈ ਕੇ ਅਗਲੀ ਤਫਤੀਸ਼ ਲਿਆਵਾਂਗੇ ਇਹ ਉਹਦਾ ਮੁੱਖ ਦੋਸ਼ੀ ਕਿਹਾ ਜਾਂਦਾ ਮੁੱਖ ਦੋਸ਼ੀ ਇਹ ਫਾਇਰਿੰਗ ਕਰਨ ਵਾਲਾ ਜਿਹੜੇ ਦੋ ਬੰਦੇ ਫਾਇਰਿੰਗ ਕਰਨ ਵਾਲੇ ਸੀ ਅਸੀਂ ਇਹਨਾਂ ਨੂੰ ਇੱਕ ਤਾਂ ਰਾਉਂਡ ਅਪ ਹੋ ਗਿਆ ਦੂਜਾ ਸਾਨੂੰ ਘਰ ਨਹੀਂ ਮਿਲਿਆ ਉਹ ਵੀ ਜਲਦੀ ਤੋਂ ਜਲਦੀ ਮਿਲ ਜਾਊਗਾ ਤੇ ਇਹਦਾ ਨਾਮ ਅਮਰਦੀਪ ਸਿੰਘ ਆ ਸਰ ਇਹਨਾਂ ਨੂੰ ਕੀ ਇਲਜ਼ਾਮ ਦਿੱਤਾ ਜਾਂਦਾ ਜਿੱਥੇ ਇਹਨਾਂ ਨੂੰ ਇਹਨਾਂ ਨੂੰ 10-10 ਹਜ਼ਾਰ ਰੁਪਈਆ ਇੱਕ ਵਾਰ ਦਾਤੇ ਜਦੋਂ ਇੱਕ ਘਰ ਦੇ ਉੱਤੇ ਫਾਇਰਿੰਗ ਕਰਨ ਦਾ ਦਿੰਦੇ ਹੁਣ ਇਹਦੇ ਵਿੱਚ ਇਹਨੇ ਮੰਨਿਆ ਵੀ ਸਾਨੂੰ 20 ਹਜ਼ਾਰ ਰੁਪਈਆ ਮਿਲਿਆ ਦੋ ਦੋ ਜਗ੍ਹਾ ਤੇ ਫਾਇਰਿੰਗ ਕਰਨ ਦਾ ਕਿ ਕਿਉਂ ਇਹਨਾਂ ਨੇ ਪੈਸੇ ਲੈ ਵੀ ਹੈ ਕਿਤੇ ਕੋਈ ਇਹਨੇ ਮੰਨਿਆ ਉਹ ਕਿਉਂ ਪੈਸੇ ਲੈ ਲਿਆ ਨਹੀਂ ਉਹ ਇਹਨਾਂ ਦਾ ਨਹੀਂ ਅਜੇ ਉਹ ਅਸੀਂ ਤਫ਼ਤੀਸ਼ ਕਰ ਰਹੇ ਹਾਂ ਉਹ ਇਹ ਤਾਂ ਸਿਰਫ ਫਾਇਰਿੰਗ ਕਰਨ ਵਾਲੇ ਆ ਤੇ ਇਹਨਾਂ ਨੂੰ 10 ਹਜ਼ਾਰ ਇੱਕ ਜਗ੍ਹਾ ਤੇ ਫਾਇਰਿੰਗ ਕਰਨ ਦਾ ਦਿੰਦੇ ਆ ਹੁਣ ਇਹਨਾਂ ਨੂੰ ਵੈਪਨ ਕਿੱਥੋਂ ਆਏ ਆ ਉਹ ਸਾਰਾ ਸਾਡਾ ਇਨਵੈਸਟੀਗੇਸ਼ਨ ਚੱਲ ਰਹੀ ਆ ਇਨਨੂੰ ਬੰਦੇ ਕੌਣ ਦੇ ਕੇ ਗਏ ਆ ਕਿੱਥੋਂ ਆਇਆ ਉਹ ਸਾਰਾ ਅਸੀਂ ਚੈੱਕ ਕਰ ਰਹੇ ਹਾਂ ਬਿਲਕੁਲ ਬਿਲਕੁਲ ਜੀ ਬਿਲਕੁਲ ਇਹਦੀਆਂ ਤਾਰਾਂ ਬਹੁਤ ਦੂਰ ਤੱਕ ਜੁੜੀਆਂ ਬਿਲਕੁਲ ਪ੍ਰੋਪਰ ਇਨਵੈਸਟੀਗੇਸ਼ਨ ਕਰਾਂਗੇ ਇਹਦੇ ਵਿੱਚ ਹੋਰ ਵੀ ਸਾਡੇ ਕੋਲ ਬਹੁਤ ਬੰਦੇ ਆਉਣ ਦੇ ਚਾਂਸ ਹੈਗੇ ਸਾਈਬਰ ਕਰਾਇਮ ਦਾ ਕਿੰਨਾ ਗਰੋਅ ਹੈ ਨਹੀਂ ਇਹ ਅਸੀਂ ਹਿਊਮਨ ਇੰਟੈਲੀਜੈਂਸ ਦੇ ਨਾਲ ਹੀ ਅਸੀਂ ਕੀਤਾ ਇਹਦੇ ਵਿੱਚ ਜਿਹੜੀਆਂ ਲੋਕਾਂ ਨੂੰ ਗਾਈਡ ਕਰਕੇ ਜਿਹੜੀ ਪਬਲੀਕਲੀ ਸਾਨੂੰ ਇਨਫੋਰਮੇਸ਼ਨ ਮਿਲੀ ਹੈ ਉਹਦੇ ਸਾਬ ਦੇ ਨਾਲ ਅਸੀਂ ਇਹ ਸਾਰਾ ਟ੍ਰੇਸ ਕੀਤਾ ਕੀ ਮਾਮਲਾ ਕਰਦਾ ਮਾਮਲੇ ਪਹਿਲੇ ਦਰਜੇ ਦੀ ਪਰਚੇ ਪਹਿਲਾਂ ਹੀ ਪਹਿਲੇ ਦਰਜਾ ਆਲਰੇਡੀ